ਹਾਂਜੀ ਬਾਬਾ ਜੀ, ਤੁਸੀਂ ਜਿੱਦਾਂ ਸੂਫੀ ਸੰਤ ਸਮਾਜ ਦੇ ਹੁਸ਼ਿਆਰਪੁਰ ਤੋਂ ਚੇਅਰਮੈਨ ਹੋ ਤੇ ਤੁਹਾਡੀਆਂ ਮੀਟਿੰਗਾਂ ਜਿਹੜੀਆਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਸਾਧੂ ਸਮਾਜ ਨਾਲ, ਤੇ ਮਤਲਬ ਤੁਹਾਡਾ ਇਸ ਆਹ ਚੋਣਾਂ ਜਿਹੜੀਆਂ ਹੋ ਰਹੀ, ਜਿਮਨੀ ਚੋਣ ਹੋ ਰਹੀ ਆ, ਇਹਨੂੰ ਲੈ ਕੇ ਜਿਹੜਾ ਸੰਤ ਸਮਾਜ ਆ ਜਾਂ ਸਾਧੂ ਸਮਾਜ ਆ, ਉਹਦੇ ਕੀ ਵਿਚਾਰ ਆ?
ਦੇਖੋ, ਜਿਹੜਾ ਸਾਧੂ ਸੰਤ ਸਮਾਜ ਆ, ਇਹ ਸਹੀ ਗੱਲ ਕੀਤੀ ਹੈ ਕਿ ਤੁਸੀਂ, ਮੈਂ ਇਸ ਦੋ ਤਿੰਨ ਸੰਸਥਾ ਦੇ ਵਿੱਚ ਬਤੌਰ ਚੇਅਰਮੈਨ ਡਿਊਟੀ ਨਿਭਾ ਰਿਹਾ ਔਰ ਸਾਡੇ ਸਾਧੂ ਸੰਤਾਂ ਦੇ ਅਕਸਰ ਹੀ ਪੂਰਿਆਂ ਨੂੰ ਲੋਕਾਂ ਨੂੰ ਪਤਾ ਆ, ਇਲਾਕੇ ਦੀਆਂ ਸੰਗਤਾਂ ਨੂੰ, ਪੰਜਾਬ ਦੀਆਂ ਸੰਗਤਾਂ ਨੂੰ ਕਿ ਮੀਟਿੰਗਾਂ ਸਾਡੀਆਂ ਸਾਧੂ ਸੰਤਾਂ ਦੀਆਂ ਆਪਸ ਵਿੱਚ ਮਿਲ ਕੇ ਹੁੰਦੀਆਂ ਰਹਿੰਦੀਆਂ। ਬਾਕੀ ਤੁਸੀਂ ਪੁੱਛਿਆ ਕਿ ਆਹ ਚੋਣਾਂ ਜਿਹੜੀਆਂ ਚੱਲ ਰਹੀਆਂ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਚੋਣਾਂ ਵਿਚਾਰ ਤਾਂ ਸਾਡਾ ਇਹੀ ਹੈ ਜੀ, ਸਾਧੂ ਸੰਤ ਕੋਈ ਇਸ ਤਰ੍ਹਾਂ ਦੀ ਮੀਟਿੰਗ ਨਹੀਂ ਕਰਦੇ ਕਿ ਅਸੀਂ ਚੋਣਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਲਈਏ ਜਾਂ ਕਿਹੜੀ ਪਾਰਟੀ ਨੇ ਕਿਸੇ ਦਾ ਸਹਿਯੋਗ ਕਰਨਾ, ਇਸ ਤਰ੍ਹਾਂ ਦਾ ਸਾਡਾ ਕੋਈ ਮਸ਼ਵਰਾ ਨਹੀਂ ਹੁੰਦਾ। ਸਾਡੀ ਜਦੋਂ ਵੀ ਮਸ਼ਵਰਾ ਹੁੰਦਾ, ਸਾਧੂ ਸੰਤਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਹੁੰਦਾ ਕਿ ਸਾਧੂ ਸੰਤਾਂ ਨੂੰ ਕਿਹੜੀਆਂ ਮੁਸ਼ਕਲਾਂ ਆ ਰਹੀਆਂ, ਸਾਧੂ ਸੰਤਾਂ ਦੇ ਵਿੱਚ ਕਿਸ ਤਰ੍ਹਾਂ ਦੇ ਵਿਚਾਰ ਹਨ, ਸਾਧੂ ਸੰਤਾਂ ਦੇ ਕੋਲ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਵਿੱਚ ਅਸੀਂ ਵਿਚਾਰਾਂ ਕਰਦੇ ਰਹਿੰਦੇ ਹਾਂ। ਜਦੋਂ ਵੀ ਸਾਧੂ ਸੰਤਾਂ ਦਾ ਇਕੱਠ ਹੁੰਦਾ, ਡੇਰਿਆਂ ਨੂੰ ਲੈ ਕੇ, ਮੰਦਰਾਂ ਨੂੰ ਲੈ ਕੇ, ਰੋਜ਼ਿਆਂ ਨੂੰ ਲੈ ਕੇ, ਜਾਂ ਜਿੱਥੇ ਵੀ ਕੋਈ ਸੰਤ ਬੈਠਾ ਪੰਜਾਬ ਦੇ ਵਿੱਚ, ਚਾਹੇ ਕਿਸੇ ਵੀ ਕੋਨੇ ਦੇ ਵਿੱਚ ਬੈਠਾ ਹੋਵੇ, ਸਾਡੀ ਵਿਚਾਰਧਾਰਾ ਤਾਂ ਉਹਦੇ ਜੋ ਕਿਸੇ ਤਰ੍ਹਾਂ ਦੀ ਮੁਸ਼ਕਲ ਆ ਉਹਦੀ ਵਿਚਾਰ ਹੁੰਦੀ ਹੈ। ਬਾਕੀ ਸਾਡਾ ਚੋਣਾਂ ਨੂੰ ਲੈ ਕੇ, ਕਿਉਂਕਿ ਹੈ ਤਾਂ ਅਸੀਂ ਇਸੇ ਹੀ ਦੇਸ਼ ਦੇ ਵਸਨੀਕ, ਸਾਧੂ ਸੰਤ ਜਿੱਥੇ ਵੀ ਕੋਈ ਰਹਿ ਰਿਹਾ ਹਨ, ਬਹੁਤ ਵੱਡੀ ਗਿਣਤੀ ਆ, ਸਰਕਾਰਾਂ ਤੋਂ ਕੁਝ ਲੁਕਿਆ ਛੁਪਿਆ ਨਹੀਂ। ਪਿੰਡਾਂ ਦੇ ਵਿੱਚ ਸਾਧੂ ਬੈਠੇ ਆ, ਸ਼ਹਿਰਾਂ ਦੇ ਵਿੱਚ ਸਾਧੂ ਬੈਠੇ ਆ, ਮੁਹੱਲਿਆਂ ਦੇ ਵਿੱਚ ਬੈਠੇ ਆ, ਪੂਰੇ ਪੰਜਾਬ ਦੇ ਵਿੱਚ ਕਿਤੇ ਰੋਜ਼ੇ ਦੇ ਰੂਪ ਦੇ ਵਿੱਚ, ਕਿਸੇ ਮੰਦਰ ਦੇ ਰੂਪ ਦੇ ਵਿੱਚ, ਕਿਤੇ ਸਾਧੂ ਸੰਤ ਦੇ ਡੇਰੇ ਦੇ ਵਿੱਚ ਸੰਗਤਾਂ ਇਕੱਠੀਆਂ ਹੁੰਦੀਆਂ। ਸੰਗਤਾਂ ਨੂੰ ਵੀ ਮੁਸ਼ਕਲਾਂ ਆਉਂਦੀਆਂ, ਸਾਧੂ ਸੰਤਾਂ ਨੂੰ ਵੀ ਮੁਸ਼ਕਲਾਂ ਆਉਂਦੀਆਂ, ਕਿਉਂਕਿ ਜੀਂਦਾ ਪ੍ਰਾਣੀ ਆ ਤੇ ਮੁਸ਼ਕਲਾਂ ਨਾਲ ਤਾਂ ਘਿਰਿਆ ਹੀ ਜਾਂਦਾ। ਬਾਕੀ ਸਰਕਾਰ ਕੋਈ ਵੀ ਆਵੇ, ਸਾਰਿਆਂ ਦੇ ਹੱਕ 'ਚ ਅਰਦਾਸ ਆ ਸਾਡੀ। ਸਾਧੂ ਸੰਤਾਂ ਕੋਲ ਸਰਕਾਰਾਂ ਦੇ ਨੁਮਾਇੰਦੇ ਆਉਂਦੇ ਵੀ ਰਹਿੰਦੇ ਆ, ਪਾਰਟੀਆਂ ਦੇ ਨੁਮਾਇੰਦੇ ਆਉਂਦੇ ਰਹਿੰਦੇ ਆ। ਸਾਰਿਆਂ ਨੂੰ ਚਾਹ ਪਾਣੀ ਦਾ ਦੇਈਦਾ ਜੀ, ਜਿੰਨਾ ਵੀ ਹੋ ਸਕੇ ਉਹਨਾਂ ਦੀ ਸੇਵਾ ਕਰੀਦੀ। ਚਾਹੇ ਕੋਈ ਵੀ ਪਾਰਟੀ ਦਾ ਆ ਜਾਵੇ, ਸਾਡੇ ਵੱਲੋਂ ਉਹਨਾਂ ਦਾ ਸਤਿਕਾਰ ਆ। ਸਾਧੂ ਸੰਤ ਕਿਸੇ ਨਾਲ ਕੋਈ ਫਰਕ ਨਹੀਂ ਕਰਦਾ। ਸਾਧੂ ਸੰਤਾਂ ਦੀ ਸੋਚ ਕਿਸੇ ਨਾਲ ਨਫ਼ਰਤ ਨਹੀਂ ਕਰਦੀ। ਸਾਡੇ ਸਾਰੀਆਂ ਪਾਰਟੀਆਂ ਆਪਣੀਆਂ, ਸਾਰਾ ਦੇਸ਼ ਆਪਣਾ, ਸਾਰੇ ਸਾਡੇ ਪਰਿਵਾਰ ਦਾ ਹਿੱਸਾ ਹੈ। ਤੇ ਸਾਧੂ ਸੰਤ ਸਾਰਿਆਂ ਦੇ ਸਾਂਝੇ ਹੁੰਦੇ। ਇਸ ਕਰਕੇ ਅਸੀਂ ਇੱਕ ਪਾਰਟੀ ਦੇ ਵਾਸਤੇ ਨਹੀਂ ਵਿਚਾਰ ਕਰਦੇ, ਸਾਡੀਆਂ ਸਾਰੀਆਂ ਪਾਰਟੀਆਂ ਆਪ ਆ। ਮਹਾਰਾਜ ਜਿਹਦੇ ਤੇ ਵੀ ਕਿਰਪਾ ਕਰੇਗਾ, ਉਹ ਜਿੱਤ ਜਾਵੇਗਾ।
ਤੇ ਬਾਬਾ, ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਸਾਧੂ ਸਮਾਜ ਦੀਆਂ ਵੀ ਕੋਈ ਸਮੱਸਿਆ ਹੁੰਦੀਆਂ ਤੇ ਇਹਨਾਂ ਸਮੱਸਿਆ ਨੂੰ ਲੈ ਕੇ ਤੁਸੀਂ ਕੋਈ ਸਰਕਾਰ ਤੱਕ ਕੋਈ ਆਪਣਾ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ?
ਜੀ, ਦੇਖੋ ਜੀ, ਬਹੁਤ ਵਾਰੀ ਮੀਟਿੰਗਾਂ ਹੋਈਆਂ, ਬਹੁਤ ਵਾਰੀ ਵਿਚਾਰ ਹੋਏ। ਮੌਕੇ ਮੌਕੇ ਸਿਰ ਜਦੋਂ ਵੀ ਸਰਕਾਰ ਕੋਲੋਂ ਆਪਾਂ ਮੁਸ਼ਕਲਾਂ ਪੈਂਦੀਆਂ ਸਾਧੂ ਸੰਤਾਂ ਨੂੰ, ਦਾਸ ਦੇ ਧਿਆਨ ਦੇ ਵਿੱਚ ਸਾਧੂ ਸੰਤ ਇਕੱਠੇ ਹੋ ਕੇ ਦੱਸਦੇ ਰਹਿੰਦੇ ਆ ਕਿਤੇ ਆਹ ਮੁਸ਼ਕਲ ਆ, ਕਿਤੇ ਆਹ ਮੁਸ਼ਕਲ ਆ। ਸਰਕਾਰ ਪ੍ਰਸ਼ਾਸਨ ਤੋਂ ਸਾਡੀ ਸਾਧੂ ਸੰਤ ਸਮਾਜ ਦੀ ਇੱਕੋ ਹੀ ਬੇਨਤੀ ਆ ਹੱਥ ਜੋੜ ਕੇ ਕਿ ਸਰਕਾਰ ਕੋਈ ਵੀ ਬਣੇ, ਲੀਡਰ ਜਦੋਂ ਜਿੱਤ ਜਾਂਦੇ ਆ ਸਾਰਿਆਂ ਦੇ ਵਾਸਤੇ ਉਹ ਖਰੇ ਫੈਸਲੇ ਕਰਦੇ। ਪਿੰਡਾਂ ਦਾ ਸੁਧਾਰ, ਸ਼ਹਿਰਾਂ ਦਾ ਸੁਧਾਰ, ਹਰ ਕਿਸੇ ਦੀ ਮੁਸ਼ਕਲ ਨੂੰ ਉਹਨਾਂ ਨੇ ਧਿਆਨ ਦੇ ਵਿੱਚ ਲੈ ਕੇ ਉਸ ਮੁਸ਼ਕਲ ਦਾ ਹੱਲ ਕਰਨਾ ਹੁੰਦਾ। ਤੇ ਜਦੋਂ ਸਾਰੀ ਦੁਨੀਆ ਦੀਆਂ ਮੁਸ਼ਕਲਾਂ ਹੱਲ ਹੁੰਦੀਆਂ, ਸਾਰੀ ਦੁਨੀਆ ਦੀ ਮੁਸ਼ਕਲਾਂ ਦੀ ਸੁਣਵਾਈ ਕਰਦੀ ਆ ਸਰਕਾਰ, ਤੇ ਫਿਰ ਸਾਧੂ ਸੰਤਾਂ ਵਾਸਤੇ ਵੀ ਕੋਈ ਵੱਖਰੀ ਯੋਜਨਾ ਥੋੜ੍ਹੀ ਅਸੀਂ ਮੰਗਦੇ। ਸਾਧੂ ਸੰਤਾਂ ਨੂੰ ਜਿਹੜੀਆਂ ਮੁਸ਼ਕਲਾਂ, ਸਾਡੀ ਪੰਜਾਬ ਸਰਕਾਰ ਤੋਂ ਇਹੀ ਹੱਥ ਜੋੜ ਕੇ ਪਰਜੋਰ ਮੰਗਿਆ ਕਿ ਸਾਧੂ ਸੰਤਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਕੋਈ ਉਹਨਾਂ ਦੇ ਨੁਮਾਇੰਦੇ ਆ ਉਹਨਾਂ ਨਾਲ ਕਦੀ ਨਾ ਕਦੀ ਸਲਾਹ ਮਸ਼ਵਰਾ ਕਰ ਲਿਆ ਕਰੋ। ਪੰਜਾਬ ਦੇ ਵਿੱਚ ਮੁੱਖ ਮੰਤਰੀ ਆਪਣਾ, ਸਾਰਾ ਪ੍ਰਸ਼ਾਸਨ ਆਪਣਾ, 92 93 MLA ਜਿੱਤੇ, MP ਬਣੇ, ਮੌਕੇ ਮੌਕੇ ਸਰਕਾਰਾਂ ਦੇ ਬਣਦੇ ਰਹਿੰਦੇ। ਤੇ ਸਾਧੂ ਸੰਤ ਕੋਈ ਅੱਜ ਥੋੜ੍ਹੀ ਬਣੇ, ਇਹ ਤਾਂ ਪਿੱਛਿਓਂ ਹੀ ਸਮਾਂ ਚੱਲਦਾ ਆਉਂਦਾ, ਜਿੱਥੋਂ ਦੁਨੀਆ ਬਣੀ ਸਾਧੂ ਸੰਤ ਉਦੋਂ ਦੇ ਦੁਨੀਆ ਦੇ ਵਿੱਚ, ਉਦੋਂ ਦੇ ਮੁਸ਼ਕਲਾਂ ਦੇ ਵਿੱਚ ਵੀ ਹੈ। ਪਰ ਸਾਡੀ ਸਰਕਾਰ ਤੋਂ ਇੱਕੋ ਹੀ ਮੰਗ ਹੈ ਕਿ ਇਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਇਹਨਾਂ ਦੇ ਉੱਤੇ ਵਿਚਾਰ ਕੀਤਾ ਜਾਵੇ। ਜਿਹੜੀਆਂ ਸਾਧੂ ਸੰਤਾਂ ਨੂੰ ਮੁਸ਼ਕਲਾਂ ਆ ਰਹੀਆਂ, ਕਿਰਪਾ ਕਰਕੇ ਉਹਨਾਂ ਨਾਲ ਵੀ ਸੰਯੋਗ ਕੀਤਾ ਜਾਵੇ। ਤੇ ਸਾਰੀ ਸਰਕਾਰ ਜਿੰਨੀ ਵੀ ਹੈ ਪ੍ਰਸ਼ਾਸਨ, ਚਾਹੇ ਉਹ BJP ਦੀ ਸਰਕਾਰ ਆ, ਚਾਹੇ ਆਪ ਪਾਰਟੀ ਦੀ ਸਰਕਾਰ ਆ, ਚਾਹੇ ਕਾਂਗਰਸ ਦੀ ਕਿਸੇ ਵੀ ਸਰਕਾਰ ਆ, ਜਿੱਥੇ ਵੀ ਕੋਈ ਸਰਕਾਰ ਬੈਠੀ ਆ, ਸਾਧੂ ਸੰਤ ਹੱਥ ਜੋੜ ਕੇ ਪਰਜੋਰ ਮੰਗ ਕਰ ਰਿਹਾ। ਹੁਣ ਵੀ ਸਾਡਾ ਇਹਨਾਂ ਦਿਨਾਂ ਦੇ ਵਿੱਚ ਵੀ ਕਾਫੀ ਇਕੱਠ ਹੋਇਆ, ਬਹੁਤ ਮੁਸ਼ਕਲਾਂ ਮੇਰੇ ਤੇ ਵੀ ਪਹੁੰਚ ਕੀਤੀ ਗਈ ਕਿ ਬਾਬਾ ਜੀ ਸਾਧੂ ਸੰਤਾਂ ਦਾ ਕਾਫੀ ਭਾਰਾ ਇਕੱਠ ਹੋਇਆ ਕਿ ਬਾਬਾ ਜੀ ਤੁਸੀਂ ਵੀ ਕਿਸੇ ਪਾਰਟੀ ਤੇ ਸਾਡੀਆਂ ਮੁਸ਼ਕਲਾਂ ਲੈ ਕੇ ਜਾਵੋ ਤਾਂ ਸਹੀ। ਲੇਕਿਨ ਅਸੀਂ ਕਿੱਥੇ ਲੈ ਕੇ ਜਾਈਏ? ਕੋਈ ਸਰਕਾਰ ਸਾਡੇ ਵੱਲੋਂ ਹੱਥ ਵਧਾਵੇ, ਕੋਈ ਮੁੱਖ ਮੰਤਰੀ ਸਾਡੇ ਮੁਸ਼ਕਲਾਂ ਸੁਣੇ, ਅਸੀਂ ਉਹਦੇ ਨਾਲ ਬੈਠ ਕੇ ਵਿਚਾਰਾਂ ਵਟਾਂਦਰਾ ਕਰੀਏ, ਤਾਂ ਫਿਰ ਹੀ ਮੁਸ਼ਕਲਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਸਾਧੂ ਸੰਤਾਂ ਨੂੰ ਕਿਹੜੀਆਂ ਮੁਸ਼ਕਲਾਂ ਆ ਰਹੀਆਂ। ਜਦੋਂ ਤੁਸੀਂ MLA ਦੀਆਂ ਮੁਸ਼ਕਲਾਂ ਹੱਲ ਕਰਦੇ ਹੋ, ਪਿੰਡਾਂ ਵਾਲਿਆਂ ਦੀਆਂ ਮੁਸ਼ਕਲਾਂ ਕਰਦੇ ਆ, ਸਾਧੂ ਸੰਤਾਂ ਨੂੰ ਵੀ ਧਿਆਨ 'ਚ ਰੱਖੋ। ਇਹ ਵੀ ਤਾਂ ਜੀਂਦੇ ਆ, ਇਹਨਾਂ ਦੇ ਵੀ ਤਾਂ ਪਰਿਵਾਰ ਆ, ਇਹਨਾਂ ਦੇ ਵੀ ਤਾਂ ਘਰ ਆ, ਇਹਨਾਂ ਨੇ ਵੀ ਇਸੇ ਦੇਸ਼ ਦੇ ਵਿੱਚ ਰਹਿਣਾ ਤੇ ਕਿੱਥੇ ਜਾ ਕੇ ਫਿਰ ਆਪਣੀ ਦੁਹਾਈ ਦੇਣ। ਇਸ ਕਰਕੇ ਇਹਨਾਂ ਸੰਸਥਾ ਦਾ ਚੇਅਰਮੈਨ ਹੋਣੇ ਦੇ ਨਾਤੇ ਮੇਰੀ ਹੱਥ ਜੋੜ ਕੇ ਸਰਕਾਰ ਨੂੰ ਮੰਗ ਆ, ਜਿਹੜੀ ਹੁਣ ਸਰਕਾਰ ਆ ਉਹਦੇ ਕੋਲੋਂ ਵੀ ਆਪਾਂ ਮੰਗ ਕਰਦੇ ਆ, ਜਿਹੜੀ ਬਾਅਦ ਚ ਸਰਕਾਰ ਬਣੇ, ਕੋਈ ਵੀ ਬਣੇ, ਅਸੀਂ ਉਹਦੇ ਕੋਲੋਂ ਵੀ ਮੰਗ ਕਰਾਂਗੇ। ਸਾਰੇ ਸਾਧੂ ਸੰਤਾਂ ਦੀ ਆਵਾਜ਼ ਜਿਹੜੀ ਬਹੁਤ ਵੱਡੀ ਗਿਣਤੀ ਲੱਖਾਂ ਦੇ ਵਿੱਚ ਆ, ਉਹਨਾਂ ਦੀ ਆਵਾਜ਼ ਸਰਕਾਰ ਸੁਣੇ, ਸਰਕਾਰ ਸੁਣ ਕੇ ਉਹਨਾਂ ਦੀਆਂ ਮੁਸ਼ਕਲਾਂ ਦੇ ਉੱਤੇ ਵਿਚਾਰ ਕਰੇ ਤੇ ਮੁਸ਼ਕਲਾਂ ਨੂੰ ਹੱਲ ਕਰੇ।
ਅਸੀਂ ਨਹੀਂ ਚਾਹੁੰਦੇ ਕਿ ਸਰਕਾਰ ਸਾਡੇ ਡੇਰਿਆਂ ਨੂੰ ਗ੍ਰਾਂਟ ਦੇਵੇ, ਸਰਕਾਰੀ ਖਜ਼ਾਨਾ ਸਾਡੇ ਡੇਰਿਆਂ ਦੇ ਉੱਤੇ ਲਾਇਆ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਜਿੱਦਾਂ ਮੈਂ ਚੇਅਰਮੈਨ ਆ, ਕੋਈ ਮੇਰੇ ਪਰਿਵਾਰ ਨੂੰ ਕੋਈ ਨੌਕਰੀ ਦੇ ਦਿੱਤੀ ਜਾਵੇ ਜਾਂ ਕੋਈ ਮੇਰੇ ਪਰਿਵਾਰ ਨੂੰ ਫੰਡ ਦੇ ਦਿੱਤਾ ਜਾਵੇ। ਨਹੀਂ, ਨਹੀਂ, ਨਹੀਂ। ਜਿਹੜੀਆਂ ਪਬਲਿਕ ਦੀਆਂ ਮੁਸ਼ਕਲਾਂ, ਜਿਹੜਾ ਲੱਗੇ ਕਿ ਇਹ ਬਹੁਪੱਖੀ ਪਬਲਿਕ ਦੀ ਮੁਸ਼ਕਲ ਆ, ਉਹਨੂੰ ਤਾਂ ਹੱਲ ਕਰ ਦਿੱਤਾ ਜਾਵੇ। ਤੇ ਅਸੀਂ ਫਿਰ ਡੀਸੀ ਤਾਈਂ ਪਹੁੰਚ ਕਰੀਏ। ਅਸੀਂ ਕਿਸੇ ਨਾ ਕਿਸੇ ਤਰ੍ਹਾਂ, ਹੋ ਸਕਦਾ ਪ੍ਰਮਾਤਮਾ ਕਿਰਪਾ ਕਰੇ ਕਿ ਸਾਧੂ ਸੰਤਾਂ ਨੂੰ ਆਪ ਹੀ ਕਿਰਪਾ ਕਰਕੇ ਇਹਨਾਂ ਮੁਸ਼ਕਲਾਂ ਤੋਂ ਦੂਰ ਰੱਖੇ। ਪ੍ਰਮਾਤਮਾ ਕਿਸੇ ਵੀ ਤਰ੍ਹਾਂ ਮੁਸ਼ਕਲਾਂ ਆਪੇ ਹੀ ਹੱਲ ਕਰਦਾ ਰਵੇ, ਕਰਦਾ ਆ ਅੱਜ ਤੀਕਰ। ਲੇਕਿਨ ਸਰਕਾਰ ਕੋਲੋਂ ਵੀ ਤਾਂ ਸਾਡੀ ਉਮੀਦ ਆ। ਵੋਟਾਂ ਤਾਂ ਅਸੀਂ ਵੀ ਪਾਉਂਦੇ, ਵੋਟਾਂ ਪਾਉਂਦੇ ਆ ਸਾਧੂ ਸੰਤ, ਸਾਧੂ ਸੰਤਾਂ ਦੇ ਪਰਿਵਾਰ ਵੀ ਪਾਉਂਦੇ ਆ। ਸਰਕਾਰ ਚੁਣਨੇ 'ਚ ਵੀ ਸਾਡਾ ਯੋਗਦਾਨ ਵੱਡਾ ਹੁੰਦਾ। ਪਰ ਇੱਕ ਗੱਲ ਆ, ਜਦੋਂ ਸਾਧੂ ਸੰਤਾਂ ਦੀ ਮੁਸ਼ਕਲ ਨੂੰ ਕੋਈ ਵੀ ਸਰਕਾਰ ਧਿਆਨ ਦੇ ਵਿੱਚ ਨਾ ਲਾਵੇ ਤਾਂ ਫਿਰ ਸੁਣੋ ਸਾਧੂ ਸੰਤਾਂ ਦੇ ਮਨ ਤੇ ਕੀ ਬੀਤਦੀ ਹੋਏਗੀ, ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤਦੀ ਹੋਏਗੀ। ਇਹੀ ਸਾਡਾ ਕਹਿਣਾ ਕਿ ਸਾਧੂ ਸੰਤਾਂ ਦਾ ਵੀ ਧਿਆਨ ਰੱਖੋ, ਸਾਰੀ ਦੁਨੀਆ ਦਾ ਵੀ ਰੱਖੋ। ਹੱਥ ਜੋੜ ਕੇ ਬੇਨਤੀ ਹੈ।